ਬਾਕਸ 'ਚ ਹੋਣੀ ਚਾਹੀਦੀ ਇਸ ਤਰ੍ਹਾਂ।
ਇਸ ਤਰ੍ਹਾਂ ਹੋਣੀ ਚਾਹੀਦੀ ਹੈ।
ਹਾਂਜੀ।
ਠੀਕ ਆ।
ਬਾਕਸ ਵਿੱਚ ਵੀ ਇਹ ਮੰਨ ਲਓ ਜੇ ਆਪਣਾ ਗਰਮ ਹੋ ਗਈ ਤੇ ਫਿਰ ਇਹਦਾ ਵੀ ਕੋਈ ਨੁਕਸਾਨ, ਕੋਈ ਫਾਇਦਾ ਕੋਈ ਨਹੀਂ ਵੈਕਸੀਨ ਦਾ।
ਬਹੁਤ ਵਧੀਆ ਗੱਲ ਆ ਹਨਾ। ਹਾਂਜੀ। ਠੀਕ ਆ, ਵੀ ਇਹ ਠੰਡੀ ਹੋਣੀ ਚਾਹੀਦੀ ਹੈਗੀ।
ਹਾਂਜੀ।
ਠੀਕ ਆ, ਉਹ ਇਹ ਵੀ ਬਹੁਤ ਵਧੀਆ ਗੱਲ ਆ ਹਨਾ।
ਇਹ ਨਹੀਂ ਵੀ ਆਪਾਂ ਹੱਥ 'ਚ ਫੜ ਕੇ ਫੜ ਲਈ ਫਿਰੀਏ ਤੇ ਉਹ ਗਲੀਆਂ ਚ ਲਾਉਂਦੇ ਫਿਰੀਏ, ਉਹਦਾ ਵੀ ਕੋਈ ਕੰਮ ਹੀ ਨਹੀਂ ਕਰਨਾ ਗਾ।
ਹਾਂ। ਠੀਕ ਹੈ ਜੀ।
ਕਿਉਂਕਿ ਇੱਥੇ ਮੈਨੂੰ ਆਦਮਪੁਰੇ ਦੀ ਪਿੰਡ ਦੀ ਵੀਡੀਓ ਬਣਾ ਰਹੇ ਦੇਖ ਰਹੇ ਹੋ।
ਠੀਕ ਹੈ ਜੀ।
ਹਜੇ ਤੱਕ ਆਦਮਪੁਰੇ ਪਿੰਡ 'ਚ ਕੋਈ ਬਿਮਾਰੀ ਨਹੀਂ ਆਈਗੀ। ਸੋਲਾਂ ਸਤਾਰਾਂ ਸੌ ਚੱਲੇ ਮੈਨੂੰ ਪਿੰਡ 'ਚ ਰਹਿੰਦੇ ਨੂੰ ਗਾਵਾਂ ਦੇ ਵਿੱਚ।
ਆਪ- ਠੀਕ ਆ, ਮਤਲਬ ਇਹ ਮੱਝਾਂ 'ਚ ਨਹੀਂ, ਗਾਵਾਂ 'ਚ ਹੀ ਆ ਤਾਂ ਹਨਾ?
ਗਾਵਾਂ 'ਚ ਭਾਵੇਂ ਕਿਸੇ ਵੀ ਨਸਲ ਦੀ ਗਾਂ, ਸਾਹੀਵਾਲ, ਜਰਸੀ, ਕੁਝ ਵੀ ਦੀ ਆ, ਪਰ ਮੱਝਾਂ ਦੇ ਨਹੀਂ ਲੱਗਣੀ।
ਕੋਈ ਵੀ ਆ, ਮੱਝਾਂ ਦੇ ਨਹੀਂ ਲੱਗਣੀ।
ਗਾਵਾਂ ਦੇ ਲੱਗਣੀ ਆ।
ਠੀਕ ਹੈ।
ਤੇ ਜਿਹੜੀ ਇੱਕ ਵੈਕਸੀਨੇਸ਼ਨ ਆ, ਉਹ ਇੱਕ ਐਮ ਲੱਗਣੀ।
ਹੂੰ। ਇੱਕ ਐਮ ਐਲ ਲੱਗਣੀ ਆ।
ਹਾਂ, ਇੱਕ ਐਮ ਐਲ ਵੈਕਸੀਨੇਸ਼ਨ।
ਪਸ਼ੂ ਵੱਡਾ ਚਾਹੇ ਛੋਟਾ?
ਹਾਂ।
ਕੋਈ ਵੀ ਆ।
ਕੋਈ ਵੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਬਿਲਕੁਲ ਫ੍ਰੀ ਹੈ।
ਅੱਛਾ, ਇਹ ਪ-
ਵੀ ਜਿਹੜੇ ਵੀ ਵੀਡੀਓ ਵੇਖ ਰਹੇ ਭਰਾ, ਉਹਨਾਂ ਨੂੰ ਇਹ ਬੇਨਤੀ ਹੈ ਵੀ ਵੈਕਸੀਨੇਸ਼ਨ ਜ਼ਰੂਰ ਕਰਵਾਉਣ।
ਠੀਕ ਹੈ ਜੀ।
ਕਿਉਂਕਿ ਬੇਜ਼ਬਾਨ ਜਾਨਵਰ ਆ, ਇਹਨਾਂ ਕਿਹੜਾ ਮੂੰਹ ਬੋਲਣਾ ਆ।
ਹਾਂਜੀ।
ਵੀ ਨੁਕਸ ਆ ਗਿਆ ਤੇ ਆਪਣਾ ਪੈਸੇ ਦੀ ਬਰਬਾਦੀ ਆ।
ਠੀਕ ਹੈ।
ਤੇ ਆਪਣਾ ਸਮੇਂ ਦੀ ਬਰਬਾਦੀ ਤੇ ਜਿਹੜੀ ਮਾਨਸਿਕ ਪਰੇਸ਼ਾਨੀ ਉਹ ਵੱਖਰੀ ਹੈ।
ਔਰ ਨਾਲੇ ਤਾਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਲੰਪੀ ਸਕਿਨ ਦੀ ਵੈਕਸੀਨੇਸ਼ਨ ਕਰ ਰਹੇ ਸੀਗੇ ਤੇ ਉਹਦੇ ਬਾਰੇ ਆਪਾਂ ਸਾਰੀ ਤੁਹਾਨੂੰ ਜਾਣਕਾਰੀ ਡਾਕਟਰ ਸਾਹਿਬ ਤੋਂ ਲੈ ਕੇ ਦਿੰਨੇ ਆਗੇ A to Z। ਇਹ ਲਵਾਉਣੀ ਬਹੁਤ ਜ਼ਰੂਰੀ ਹੈਗੀ ਤੇ ਉਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਉਣੇ ਆ। ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਵੀਡੀਓ ਚੰਗੀ ਲੱਗੀ, ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਆਪਾਂ ਸਾਰੀ ਗੱਲਬਾਤ ਕਰਾਉਣੇ ਆ ਤੇ A to Z ਸਾਰੀ ਆਪਾਂ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। Dhaliwal Dairy Farm ਦੇ ਪੇਜ ਤੇ ਜਿੰਨੇ ਵੀ ਵੀਡੀਓ ਵੇਖ ਰਹੇ ਆ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਠੀਕ ਹੈ ਜੀ। ਤੇ ਆਪਣਾ ਇਹ ਜਿਹੜੀ ਵੈਕਸੀਨੇਸ਼ਨ ਤੁਸੀਂ ਹੁਣ ਕਰ ਰਹੇ ਹੋ ਹਨਾ, ਹੁਣ ਜਿਵੇਂ ਆਪਣੀ ਵੀ ਕਰੀ ਆ, ਤੇ ਇਹਦੇ ਬਾਰੇ ਜਾਣਕਾਰੀ ਦਿਓ ਵੀ ਕਿਹੜੀ ਵੈਕਸੀਨੇਸ਼ਨ ਆ ਇਹ ਤੇ ਕੀ ਗੱਲਬਾਤ ਆ ਸਾਰੀ ਟੋਟਲ, ਵੀ ਕਿਹੜੇ ਕਿਹੜੇ ਪਸ਼ੂ ਦੇ ਕਰਨੀ ਆ ਹਨਾ।
ਹਾਂਜੀ, ਹਾਂਜੀ।
ਸਾਰਾ ਹੀ ਡਿਟੇਲ ਦਿਓ ਇਹਦੀ।
ਤੇ ਸਭ ਤੋਂ ਪਹਿਲਾਂ ਜਿਹੜੀ ਆਪਾਂ ਵੈਕਸੀਨੇਸ਼ਨ ਕਰ ਰਹੇ ਆ, ਉਹ L S D ਕਰ ਰਹੇ ਆ, ਲੰਪੀ ਸਕਿਨ ਡਿਜੀਜ਼।
ਹਾਂਜੀ। ਹਾਂਜੀ ਹਾਂਜੀ ਠੀਕ ਹੈ ਜੀ।
ਆਪਾਂ ਵੈਕਸੀਨੇਸ਼ਨ ਕਰ ਰਹੇ ਆ। ਤੇ ਜਿਹੜੀ ਇਹ ਵੈਕਸੀਨੇਸ਼ਨ ਆ ਵੀ ਇਹ ਤਾਂ ਆਪਾਂ ਨੂੰ ਤਿੰਨ ਮਹੀਨੇ ਤੋਂ ਉੱਪਰ ਲੈ ਤੋਂ ਲੈ ਕੇ ਤੇ ਜਿੰਨੇ ਵੀ ਮਤਲਬ ਵੀ ਗ- ਗਾਵਾਂ ਦੇ ਵਿੱਚ।
ਹਾਂਜੀ ਠੀਕ ਆ, ਮਤਲਬ ਇਹ ਮੱਝਾਂ 'ਚ ਨਹੀਂ, ਗਾਵਾਂ 'ਚ ਹੀ ਆ ਤਾਂ ਹਨਾ?
ਗਾਵਾਂ 'ਚ ਭਾਵੇਂ ਕਿਸੇ ਵੀ ਨਸਲ ਦੀ ਗਾਂ, ਸਾਹੀਵਾਲ, ਜਰਸੀ, ਕੁਝ ਵੀ ਦੀ ਆ, ਪਰ ਮੱਝਾਂ ਦੇ ਨਹੀਂ ਲੱਗਣੀ।
ਕੋਈ ਵੀ ਆ, ਮੱਝਾਂ ਦੇ ਨਹੀਂ ਲੱਗਣੀ।
ਗਾਵਾਂ ਦੇ ਲੱਗਣੀ ਆ।
ਠੀਕ ਹੈ।
ਤੇ ਜਿਹੜੀ ਇੱਕ ਵੈਕਸੀਨੇਸ਼ਨ ਆ, ਉਹ ਇੱਕ ਐਮ ਲੱਗਣੀ।
ਹੂੰ। ਇੱਕ ਐਮ ਐਲ ਲੱਗਣੀ ਆ।
ਹਾਂ, ਇੱਕ ਐਮ ਐਲ ਵੈਕਸੀਨੇਸ਼ਨ।
ਪਸ਼ੂ ਵੱਡਾ ਚਾਹੇ ਛੋਟਾ?
ਹਾਂ।
ਕੋਈ ਵੀ ਆ।
ਕੋਈ ਵੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਬਿਲਕੁਲ ਫ੍ਰੀ ਹੈ।
ਅੱਛਾ, ਇਹ ਪ- ਪੰਜਾਬ ਸਰ- ਸਰਕਾਰਾਂ ਨੂੰ ਆ?
ਸਰਕਾਰ ਵੱਲੋਂ ਫ੍ਰੀ ਆ।
ਬਿਲਕੁਲ ਫ੍ਰੀ ਆ।
ਹਾਂ, ਤੇ ਬਾਕੀ ਮੈਂ ਵੀਡੀਓ ਦੇਖ ਹੀ ਕਹੂੰਗਾ, ਜਿੰਨੇ ਵੀ ਵੀਰ ਜਿਹੜੇ ਗਾਵਾਂ ਪਾਲਦੇ ਆ ਲੰਪੀ ਸਕਿਨ ਦੀਆਂ, ਵੀ ਜਿਹੜੀ ਵੈਕਸੀਨੇਸ਼ਨ ਆ, ਉਹ ਲਾਜ਼ਮੀ ਜ਼ਰੂਰ ਕਰਵਾਉਣ।
ਹਾਂਜੀ, ਹਾਂਜੀ ਹਾਂਜੀ, ਹਾਂਜੀ, ਕਰਵਾਉਣੀ ਚਾਹੀਦੀ ਆ ਨਾ।
ਹਜੇ ਵੀ ਕੋਈ ਇਹੋ ਜਿਹਾ ਸਮਾਂ ਹੈਗਾ ਆ ਵੀ ਜਿੱਥੇ ਭਰਾ ਜਿਹੜੇ ਆ ਉਹ ਵੈਕਸੀਨੇਸ਼ਨ ਨਹੀਂ ਨਹੀਂ ਕਰਵਾ ਰਹੇ।
ਉਹ ਨਾਲੇ ਪਤਾ ਵੀ ਨੁਕਸਾਨ ਕਿੰਨਾ ਹੋ ਗਿਆ ਜੀ ਪਿਛਲੀ ਵਾਰ ਹਨਾ।
ਵੀ ਇਹ ਟੀਕਾ ਭਰਾਇਆ, ਇਹ ਗੱਭਣ ਆ ਜੀ।
ਠੀਕ ਹੈ।
ਇਹ ਦੁੱਧ ਦੁੱਧ ਸੁੱਕ ਜੂਗੀ।
ਹਾਂਜੀ।
ਤੇ ਮ- ਇਹ ਮੰਨ ਲਓ ਸੂਣ ਚ ਪੰਜ ਦਿਨ ਰਹਿ ਗਏ, ਦਸ ਦਿਨ ਰਹਿ ਗਏ ਆ, ਇਹਦਾ ਕੋਈ ਮਤਲਬ ਨਹੀਂਗਾ।
ਇਹਦਾ ਕੋਈ ਨੁਕਸਾਨ ਤਾਂ ਨਹੀਂ ਇਦਾਂ?
ਕੋਈ ਨੁਕਸਾਨ ਨਹੀਂ।
ਚਾਹੇ ਗੱਬਣ ਦੇ ਲੱਗ ਜੇ ਤੇ ਚਾਹੇ ਕਿਵੇਂ ਵੀ ਲੱਗ ਜੇ।
ਹਾਂ, ਭਾਵੇਂ ਕੋਈ ਸੂਰਿਆ ਆ, ਚਾਹੇ ਕੋਈ ਸੀਮਨ ਭਰ ਭਰਿਆ ਆ, ਚਾਹੇ ਉਹ ਕੋਈ ਦੁੱਧ ਦੇ ਰਿਹਾ ਆ, ਕੋਈ ਕੋਈ ਦਖਲਅੰਦਾਜ਼ੀ ਨਹੀਂ।
ਹਾਂਜੀ, ਹਾਂਜੀ, ਮਤਲਬ ਵੀ ਕੋਈ ਚੱਕਰ ਹੀ ਨਹੀਂ, ਕਿਸੇ ਦੇ ਮਰਜ਼ੀ ਲਾ ਦੇ।
ਕੋਈ- ਕੋਈ ਨੁਕਸਾਨ ਨਹੀਂਗਾ।
ਤੇ ਦੁੱਧ ਤੇ ਅਸਰ ਪੈਂਦਾ?
ਨਹੀਂ, ਕੋਈ ਅਸਰ ਨਹੀਂ।
ਕੋਈ ਦੁੱਧ ਤੇ ਅਸਰ ਨਹੀਂ ਪੈਂਦਾ।
ਉਹ ਆਪਣੇ ਮੰਨ ਲਓ ਪਿੰਡ 'ਚ ਪਹਿਲਾਂ ਵੀ ਹਫ਼ਤਾ ਪਹਿਲਾਂ ਲਾਈ ਸੀ, ਉਹ ਵਿੱਚ ਰੋਕ ਕੇ ਲਾ ਰਹੇ, ਪ੍ਰੋਬਲਮ ਆ ਗਈ ਸੀ।
ਹੂੰ।
ਤੇ ਕੋਈ ਐਸੀ ਸਮੱਸਿਆ ਕਿਸੇ ਨੇ ਨਹੀਂ ਸਾਨੂੰ ਕਿਹਾ ਅਜੇ ਤੱਕ।
ਅੱਛਾ।
ਪਹਿਲਾਂ ਵੀ ਵੈਕਸੀਨ ਲਾਉਂਦੇ ਆ, ਕੋਈ ਸਮੱਸਿਆ ਨਹੀਂ ਆਈ ਅਜੇ ਤੱਕ।
ਤੇ ਫਿਰ ਲੋਕ ਕਾਹਤੋਂ ਇਦਾਂ ਡਰ ਰਹੇ ਆ?
ਹਜੇ ਉਹ ਜਾਣਕਾਰੀ ਵੀ ਇਹ ਜਾਣਕਾਰੀ ਦੀ ਘਾਟ ਹੈ ਜੀ।
ਜਾਣਕਾਰੀ ਦੀ ਘਾਟ ਕਰਕੇ ਹੈ ਨਾ। ਅਵੇਅਰਨੈਸ ਨਹੀਂ ਹੈ ਨਾ।
ਹਾਂਜੀ, ਉਹਨੀ ਜਾਣਕਾਰੀ ਨਹੀਂ, ਅਵੇਅਰਨੈਸ ਨਹੀਂ ਉਹਨਾਂ 'ਚ ਵੀ ਕੁਝ ਪਸ਼ੂ 'ਚ ਬਿਮਾਰੀ ਆ ਗਈ, ਫਿਰ ਤਾਂ ਇਲਾਜ ਕੋਈ ਨਹੀਂ।
ਹੂੰ। ਹਾਂ, ਜੇ ਆ ਗਈ ਫੇਰ ਤਾਂ ਕੋਈ ਇਲਾਜ ਨਹੀਂ ਹੈ ਨਾ।
ਬਾਕੀ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਟਾਈਮ ਤੋਂ ਪਹਿਲਾਂ ਵੈਕਸੀਨੇਸ਼ਨ ਲਈ ਹੈ, ਕਿਉਂਕਿ ਇਹਦੀ ਜੂਨ ਜੁਲਾਈ 'ਚ ਜਾ ਕੇ ਬਿਮਾਰੀ ਆਉਣ ਦਾ ਖਤਰਾ ਹੈ।
ਸਹੀ ਗੱਲ ਆ। ਬਹੁਤ ਵਧੀਆ ਉਪਰਾਲਾ ਹੈ ਨਾ।
ਫਰਵਰੀ 'ਚ ਲੱਗ ਰਹੀ ਹੈ।
ਉਪਰਾਲਾ ਬਹੁਤ ਵਧੀਆ ਹੈਗਾ, ਕਿਉਂਕਿ ਬਿਮਾਰੀ ਆਉਣ ਤੋਂ ਪਹਿਲਾਂ ਹੀ ਲੱਗ ਜੇ ਤਾਂ ਵਧੀਆ, ਜੇ ਬਿਮਾਰੀ ਆ ਗਈ ਫੇਰ ਤਾਂ ਕੋਈ ਫਾਇਦਾ ਨਹੀਂ ਹੈ ਨਾ।
ਹਾਂ, ਵੀ ਟਾਈਮ ਤੋਂ ਪਹਿਲਾਂ ਲੱਗ ਨਹੀਂ, ਫਿਰ ਤਾਂ ਕੋਈ ਫਾਇਦਾ ਨਹੀਂ ਜੀ ਬਿਮਾਰੀ 'ਚ ਤਾਂ।
ਫੇਰ ਆਪਾਂ ਭੱਜੇ ਫਿਰਦੇ ਆ, ਨਾਲੇ ਨੁਕਸਾਨ ਹੁੰਦਾ ਪਸ਼ੂ ਦਾ ਹਨਾ।
ਹਾਂਜੀ, ਬਾਕੀ ਮੈਂ ਇਹੋ ਹੋਰ ਵੀ ਕਰੂੰਗਾ, ਜਿਹੜੇ ਚਲੋ ਅਸੀਂ ਕੋਈ ਬੜੇ ਸਿਆਣੇ ਤੇ ਨਹੀਂਗੇ, ਪਰ ਜਿੰਨੇ ਵੀ ਅਸੀਂ ਵੈਕਸੀਨੇਸ਼ਨ ਆ, ਉਹ ਉਹ ਕੋਸ਼ਿਸ਼ ਹੋਣੀ ਚਾਹੀਦੀ ਆ ਵੀ ਆਪਣੀ ਉਹ ਵੀ- ਵੀ ਬਾਕਸ 'ਚ ਹੋਣੀ ਚਾਹੀਦੀ ਆ।
ਹਾਂਜੀ। ਹਾਂਜੀ। ਅੱਛਾ ਜੀ।
ਬਾਕਸ ਦੇ ਵਿੱਚ ਵੀ ਬਰ ਬਰਫ ਦੇ ਵਿੱਚ ਹੋਣੀ ਚਾਹੀਦੀ ਆ।
ਇੱਧਰ ਜਿਵੇਂ ਤੁਸੀਂ ਲਈ ਫਿਰਦੇ ਹੋ ਇੱਧਰ ਹਨਾ?
ਹਾਂਜੀ, ਜਿਵੇਂ ਬਾਕਸ ਆ, ਬਾਕਸ 'ਚ ਹੋਣੀ ਚਾਹੀਦੀ ਇਸ ਤਰ੍ਹਾਂ।
ਦਿਖਾਇਓ। ਇਸ ਤਰ੍ਹਾਂ ਹੋਣੀ ਚਾਹੀਦੀ ਹੈ।
ਹਾਂਜੀ।
ਠੀਕ ਆ।
ਬਾਕਸ ਵਿੱਚ ਵੀ ਇਹ ਮੰਨ ਲਓ ਜੇ ਆਪਣਾ ਗਰਮ ਹੋ ਗਈ ਤੇ ਫਿਰ ਇਹਦਾ ਵੀ ਕੋਈ ਨੁਕਸਾਨ, ਕੋਈ ਫਾਇਦਾ ਕੋਈ ਨਹੀਂ ਵੈਕਸੀਨ ਦਾ।
ਬਹੁਤ ਵਧੀਆ ਗੱਲ ਆ ਹਨਾ। ਹਾਂਜੀ, ਠੀਕ ਆ, ਵੀ ਇਹ ਠੰਡੀ ਹੋਣੀ ਚਾਹੀਦੀ ਹੈਗੀ।
ਹਾਂਜੀ।
ਠੀਕ ਆ, ਉਹ ਇਹ ਵੀ ਬਹੁਤ ਵਧੀਆ ਗੱਲ ਆ ਹਨਾ।
ਇਹ ਨਹੀਂ ਵੀ ਆਪਾਂ ਹੱਥ 'ਚ ਫੜ ਕੇ ਫੜ ਲਈ ਫਿਰੀਏ ਤੇ ਉਹ ਗਲੇ 'ਚ ਲਾਉਂਦੇ ਫਿਰੀਏ, ਉਹਦਾ ਕੋਈ ਕੋਈ ਕੰਮ ਹੀ ਨਹੀਂ ਕਰਨਾ ਹੈਗਾ।
ਹਾਂ। ਠੀਕ ਹੈ ਜੀ।
ਕਿਉਂਕਿ ਇੱਥੇ ਮੈਨੂੰ ਆਦਮਪੁਰੇ ਦੀ ਪਿੰਡ ਦੀ ਵੀਡੀਓ ਬਣਾ ਰਹੇ ਦੇਖ ਰਹੇ ਹੋ।
ਠੀਕ ਹੈ ਜੀ।
ਹਜੇ ਤੱਕ ਆਦਮਪੁਰੇ ਪਿੰਡ 'ਚ ਕੋਈ ਬਿਮਾਰੀ ਨਹੀਂ ਆਈਗੀ। ਸੋਲਾਂ ਸਤਾਰਾਂ ਸੌ ਚੱਲੇ ਮੈਨੂੰ ਪਿੰਡ 'ਚ ਰਹਿੰਦੇ ਨੂੰ।
ਆਪਣੀ ਡਿਊਟੀ ਹੈ ਨਾ ਇੱਥੇ।
ਹਾਂਜੀ, ਸਤਾਰਾਂ ਸਾਲਾਂ 'ਚ ਕੋਈ ਬਿਮਾਰੀ ਨਹੀਂ ਆਈ ਪਿੰਡ 'ਚ ਆਈ।
ਹਾਂ, ਆਪਣੇ ਨਹੀਂ ਆਈ ਹੈ ਨਾ।
ਹਾਂਜੀ, ਕੋਈ ਆਸੇ ਪਾਸੇ ਪਿੰਡਾਂ 'ਚ ਜਿਵੇਂ ਆਪਣੇ ਕਿੰਨੀ ਬਿਮਾਰੀ ਫੈਲ ਗਈ ਸੀ, ਪਰ ਆਪਣੇ ਪਿੰਡਾਂ 'ਚ ਕੋਈ ਬਿਮਾਰੀ ਨਹੀਂ ਆਈ।
ਹੂੰ। ਸਹੀ ਗੱਲ ਆ। ਬਾਕੀ ਐ ਨਾ ਵੈਕਸੀਨੇਸ਼ਨ ਜ਼ਰੂਰੀ ਆ ਨਾ, ਹਰੇਕ ਨੂੰ ਲਵਾਉਣੀ ਚਾਹੀਦੀ ਆ।
ਜ਼ਰੂਰੀ ਆ, ਵੈਕਸੀਨੇਸ਼ਨ ਵੀ ਟਾਈਮ ਤੇ ਹੋਣੀ ਚਾਹੀਦੀ ਹੈ।
ਤੇ ਲਵਾਉਣੀ ਵੀ ਟਾਈਮ ਤੇ ਚਾਹੀਦੀ ਆ, ਫਿਰ ਉਸ ਤੋਂ ਬਾਅਦ ਤਾਂ ਕੋਈ ਫਾਇਦਾ ਨਹੀਂਗਾ।
ਬਾਕੀ ਮੇਰਾ ਆਪ ਐਵੇਂ ਕਿ ਆਦਮਪੁਰਾ ਪਿੰਡ ਬਹੁਤ ਵਧੀਆ ਪਿੰਡ ਆ, ਆਲਮੋਸਟਲੀ ਨੜਿਨਵੇਂ ਪਰਸੈਂਟ ਲੋਕ ਵੈਕਸੀਨੇਸ਼ਨ ਲਵਾਉਂਦੇ ਆ।
ਹਾਂਜੀ। ਹੁਣ ਹੋ ਗਈ ਤਕਰੀਬਨ ਕਿ ਰਹਿੰਦੀ ਹੈਗੀ?
ਤਕਰੀਬਨ ਸੌ ਕੁ ਪਸ਼ੂ ਹੀ ਰਹਿ ਗਿਆ, ਉਹ ਵੈਕਸੀਨ ਆਊਗੀ, ਵੈਕਸੀਨ ਖਤਮ ਹੋ ਗਈ ਕਿੰਨਾ।
ਅੱਛਾ, ਵੈਕਸੀਨ ਖਤਮ ਹੋ ਗਈ।
ਹਾਂ, ਸੌ ਕੁ ਪਸ਼ੂ ਰਹਿ ਗਿਆ ਤੇ ਉਹ ਵੀ ਆਪਾਂ ਲਾਵਾਂਗੇ ਜੀ।
ਠੀਕ ਹੈ, ਉਹ ਜਦੋਂ ਆ ਗਈ ਤੇ ਉਦੋਂ ਲੱਗ ਜੂ।
ਉਸ ਟਾਈਮ ਲਾ ਦਾਂਗੇ ਆਪਾਂ।
ਠੀਕ ਹੈ, ਤੇ ਹੋਰ ਕੋਈ ਗੱਲਬਾਤ?
ਬਸ ਇਹੋ ਹੀ ਆ ਵੀ ਜਿਹੜੇ ਵੀਰ ਵੀਡੀਓ ਵੇਖ ਰਹੇ ਭਰਾ, ਉਹਨਾਂ ਨੂੰ ਇਹੋ ਬੇਨਤੀ ਆ ਵੀ ਵੈਕਸੀਨੇਸ਼ਨ ਜ਼ਰੂਰ ਕਰਵਾਉਣ।
ਠੀਕ ਹੈ ਜੀ।
ਕਿਉਂਕਿ ਬੇਜ਼ਬਾਨ ਜਾਨਵਰ ਆ, ਇਹਨਾਂ ਕਿਹੜਾ ਮੂੰਹ ਬੋਲਣਾ ਆ।
ਹਾਂਜੀ।
ਵੀ ਨੁਕਸ ਆ ਗਿਆ ਤੇ ਆਪਣਾ ਪੈਸੇ ਦੀ ਬਰਬਾਦੀ ਆ।
ਠੀਕ ਹੈ।
ਤੇ ਆਪਣਾ ਸਮੇਂ ਦੀ ਬਰਬਾਦੀ ਤੇ ਜਿਹੜੀ ਮਾਨਸਿਕ ਪਰੇਸ਼ਾਨੀ ਉਹ ਵੱਖਰੀ ਆ।
ਔਰ ਨਾਲੇ ਤਾਂ ਐਂ ਆ ਵੀ ਬਈ ਇਹਨਾਂ ਬੇ ਬੇ ਬੇਜ਼ਬਾਨਾਂ ਦਾ ਵੀ ਨੁਕਸਾਨ ਆ, ਨਾਲੇ ਆਪ ਦਾ ਵੀ ਨੁਕਸਾਨ ਆ ਹਨਾ।
ਹਾਂਜੀ, ਬਾਕੀ ਜਿਹੜੀ ਸਰਕਾਰ ਵੈਕਸੀਨ ਲਵਾਉਂਦੀ ਆ, ਉਹ ਕਿਸੇ ਗੱਲ ਨੂੰ ਲਵਾਉਂਦੀ ਆ।
ਸਹੀ ਗੱਲ ਆ।
ਜਿੰਨੀ ਵੀ ਵੈਕਸੀਨ, ਕੋਈ ਵੀ ਵੈਕਸੀਨੇਸ਼ਨ ਆਉਂਦੀ ਆ, ਐਫਐਮਡੀ ਆਉਂਦੀ ਆ, ਗਲ ਘੁੱਟੂ ਆਉਂਦੀ ਆ, ਤੇ ਚਾਹੇ ਆਪਣੀ ਆ LSD ਹੋ ਗਈ ਆ, ਤੇ ਜ਼ਰੂਰ ਲਵਾਉਣੀ ਚਾਹੀਦੀ ਆ।
ਹੂੰ। ਹਾਂਜੀ, ਸਹੀ ਗੱਲ ਆ।
ਬਸ ਇੰਨੀ ਗੁਜ਼ਾਰਿਸ਼ ਕਰਦੇ ਆ ਜੀ। ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ।